ਜ਼ਿਕਰ ਕਰਨਾ ਆਪਾਂ ਰਣਜੀਤ ਸਿੰਘ ਜੀ ਦਾ ਵੀ ਜ਼ਿਕਰ ਕਰਨਾ, ਤੁਹਾਡੇ ਫਾਦਰ ਸਾਹਿਬ।
ਜੇ ਅਸੀਂ ਕਿਤੇ ਕੋਈ ਕਾਮਯਾਬੀਆਂ ਹਾਸਲ ਕੀਤੀਆਂ, ਉਹਨਾਂ ਕਾਮਯਾਬੀਆਂ ਦੇ ਪਿੱਛੇ ਬਾਪੂ ਕਰਨੈਲ ਸਿੰਘ ਪਾਰਸ ਤੇ ਪਾਪਾ ਜੀ ਸਰਦਾਰ ਰਣਜੀਤ ਸਿੰਘ ਸਿੱਧਵਾਂ ਦੀ ਕਵੀਸ਼ਰੀ ਤੇ ਢੱਡ ਸਰੰਗੀ, ਉਹਦੇ ਕਰਕੇ ਹੀ ਅਸੀਂ ਦੁਨੀਆ ਵਿੱਚ ਜਾਣੇ ਜਾਂਦੇ ਹਾਂ।
ਹੂੰ
ਪਾਪਾ ਜੀ ਸਰਦਾਰ ਰਣਜੀਤ ਸਿੰਘ ਸਿੱਧਵਾਂ ਕੋਲ ਐਸੀ ਤਾਕਤਵਰ ਬੁਲੰਦ ਆਵਾਜ਼ ਸੀ ਕਿ ਲੋਕ ਕਹਿੰਦੇ ਸੀ ਜਦੋਂ ਰਣਜੀਤ ਦੋਹਰਾ ਲਾਉਂਦਾ, ਦੋਹਰਾ ਔੜ ਮੰਗੇ ਕੁਮਿਹਾਰਨੀ, ਜੱਟ ਮੰਗੇ ਬਰਸਾਤ, ਪੁੰਨਿਆ ਮੰਗੇ ਚਕੋਰਨੀ ਚਕੋਰਨੀ ਚਕੋਰਨੀ, ਤੇ ਚੋਰ ਮੱਸਿਆ ਦੀ ਰਾਤ।
ਆਵਾਜ਼।
ਕਹਿੰਦੇ ਜਦੋਂ ਰਣਜੀਤ ਸਿੱਧਵਾਂ ਵਾਲਾ ਦੋਹਰਾ ਲਾਉਂਦਾ, ਉਹਨਾਂ ਸਮੇਂ 'ਚ ਸਪੀਕਰ ਵੀ ਨਹੀਂ ਸੀ ਹੁੰਦੇ, ਬਿਨਾਂ ਸਪੀਕਰਾਂ ਤੋਂ ਗਾਉਂਦੇ ਸੀ, ਤਾਂ ਕਹਿੰਦੇ ਦਰਖਤਾਂ ਦੇ ਪੱਤੇ ਝੜ ਜਾਂਦੇ ਆ।
ਹੂੰ ਹੂੰ
ਔਰ ਉਹਨਾਂ ਦੋਨਾਂ ਦੀ ਦੋਸਤੀ ਇੰਨੀ ਆਪਸ ਵਿੱਚ ਸੀ ਕਿ ਉਹਨਾਂ ਨੇ ਬਿਨਾਂ ਲਿਖਤਾਂ ਤੋਂ ਆਪਸ ਵਿੱਚ ਆਪਣੇ ਆਪਣੇ ਗੁਣਾਂ ਦੇ ਖਜ਼ਾਨੇ ਦੀ ਆਪਸ ਵਿੱਚ ਵਟਾਂਦਰਾ ਕਰ ਲਿਆ। ਗਲੀ ਗਲੀ ਦੇ ਵਿੱਚ ਰਣਜੀਤ ਗੂੰਜੇ ਤੇ ਉਸ ਦੇ ਸ਼ਬਦਾਂ ਦੇ ਵਿੱਚ ਕਰਨੈਲ ਬੋਲੇ।
ਵਾਹ ਵਾਹ। ਜ਼ਿਕਰ ਕਰਨਾ ਆਪਾਂ ਰਣਜੀਤ ਸਿੰਘ ਜੀ ਦਾ ਵੀ ਜ਼ਿਕਰ ਕਰਨਾ, ਤੁਹਾਡੇ ਫਾਦਰ ਸਾਹਿਬ ਰਣਜੀਤ ਸਿੰਘ ਸਿੱਧਵਾਂ ਜੀ ਦਾ, ਔਰ ਕਰ ਪਾਰਸ ਸਾਹਿਬ ਤੇ ਰਣਜੀਤ ਜੀ ਦੀ ਜਿਹੜੀ ਜੋੜੀ ਹੈ, ਔਰ ਮੈਨੂੰ ਲੱਗਦਾ ਕਿ ਉਨਾ ਜ਼ਿਆਦਾ ਮੈਂ ਜਿੰਨਾ ਕੁ ਵੀ ਅਸੀਂ ਉਹਨਾਂ ਬਾਰੇ ਦਾ ਮੈਟਰ ਸੁਣੀਦਾ, ਉਨੀ ਉਹ ਲਿਖਤ ਦੇ ਵਿੱਚ ਦਮ ਪਾਰਸ ਜੀ ਦੀ ਤੇ ਰਣਜੀਤ ਜੀ ਹੋਰਾਂ ਦੀ, ਮਤਲਬ ਕਿਆ ਬਾਤ ਹੈ, ਕਮਾਲ ਜਿਹੜੀ ਆਵਾਜ਼, ਜਿਹੜੀ ਬੁਲੰਦ ਤੇ ਆਵਾਜ਼, ਜਿਹੜੀ ਖਿੱਚ ਰੂਹ ਕੱਢਣ ਵਾਲੀ ਆਵਾਜ਼।
ਜੀ ਬਿਲਕੁਲ ਬਿਲਕੁਲ
ਤੁਸੀਂ ਉਸ ਪਰਿਵਾਰ ਚੋਂ, ਇਹ ਇਹ ਵੀ ਤੁਹਾਨੂੰ ਪਰ- ਬਹੁਤ ਪਰਮਾਤਮਾ ਵੱਲੋਂ ਮਾਣ ਮਿਲਿਆ।
ਬਿਲਕੁਲ ਗਗਨ ਜੀ, ਮੈਂ ਸਮਝਦਾ ਕਿ ਜਿਹੜਾ ਮੈਂ ਅਸੀਂ ਅੱਜ ਸੰਸਾਰ ਵਿੱਚ ਜਾਂ ਪੰਜਾਬੀ ਭਾਈਚਾਰੇ ਵਿੱਚ ਜੇ ਸਾਡਾ ਕੋਈ ਨਾਮ ਆ, ਜੇ ਅਸੀਂ ਕਿਤੇ ਕੋਈ ਕਾਮਯਾਬੀਆਂ ਹਾਸਲ ਕੀਤੀਆਂ, ਉਹਨਾਂ ਕਾਮਯਾਬੀਆਂ ਦੇ ਪਿੱਛੇ ਬਾਪੂ ਕਰਨੈਲ ਸਿੰਘ ਪਾਰਸ ਤੇ ਪਾਪਾ ਜੀ ਸਰਦਾਰ ਰਣਜੀਤ ਸਿੰਘ ਸਿੱਧਵਾਂ ਦੀ ਕਵੀਸ਼ਰੀ ਤੇ ਢੱਡ ਸਰੰਗੀ, ਉਹਦੇ ਕਰਕੇ ਹੀ ਅਸੀਂ ਦੁਨੀਆ ਵਿੱਚ ਜਾਣੇ ਜਾਂਦੇ ਹਾਂ।
ਹੂੰ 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 ਵਾਹ
ਬਾਪੂ ਪਾਰਸ ਤੇ ਪਾਪਾ ਜੀ ਰਣਜੀਤ ਸਿੰਘ ਸਿੱਧਵਾਂ ਨੇ ਉੱਨੀ ਸੌ ਚਾਲੀ ਪੰਤਾਲੀ ਦੇ ਕਰੀਬ ਕਵੀਸ਼ਰੀ ਦਾ ਜੱਥਾ ਬਣਾਇਆ ਸੀ ਔਰ ਉਹਨਾਂ ਨੇ ਆਪਸ ਵਿੱਚ ਦੋਹਾਂ ਜਾਣਿਆਂ ਨੇ ਇੱਕ, ਹਾਂਜੀ, ਪ੍ਰੀ ਪਾਰਟੀਸ਼ਨ ਔਰ ਪਾਰਟੀਸ਼ਨ ਤੋਂ ਪਹਿਲਾਂ ਉਹ ਜਿਹੜੀਆਂ ਬਾਹਰ ਦੇ ਲੋਕ ਨੇ ਪਾਕਿਸਤਾਨ ਵਗੈਰਾ, ਉੱਥੇ ਵੀ ਆਪਣੇ ਕਵੀਸ਼ਰੀ ਜੱਥੇ ਨਾਲ ਗਾਉਣ ਜਾਂਦੇ ਰਹੇ।
ਵਾਹ ਜੀ ਵਾਹ, ਅੱਛਾ। ਪ੍ਰੀ ਪਾਰਟੀਸ਼ਨ। ਹੂੰ
ਬਾਪੂ ਪਾਰਸ ਤੇ ਪਾਪਾ ਜੀ ਰਣਜੀਤ ਸਿੰਘ ਦੋਹਾਂ ਕੋਲ ਆਪਣੇ ਆਪਣੇ ਕੁਦਰਤ ਦੇ ਬਖਸ਼ਿਸ਼ ਕੀਤੇ ਹੋਏ ਉਹਨਾਂ ਕੋਲ ਖਜ਼ਾਨੇ ਸੀ। ਬਾਪੂ ਪਾਰਸ ਕੋਲ ਕਲਮ ਦਾ ਬਹੁਤ ਵੱਡਾ ਖਜ਼ਾਨਾ ਔਰ ਅੱਜ ਤੱਕ ਉਹਨਾਂ ਦੀ ਕਵੀਸ਼ਰੀ ਤੇ ਉਹਨਾਂ ਦੀਆਂ ਕਵਿਤਾਵਾਂ ਤੇ ਉਹਨਾਂ ਦੇ ਕਿੱਸੇ ਜਿਹੜੇ ਆ, ਉਹਦਾ ਕੋਈ ਮੁਕਾਬਲਾ ਨਹੀਂ ਹੈ।
ਹੂੰ
ਔਰ ਪਾਪਾ ਜੀ ਸਰਦਾਰ ਰਣਜੀਤ ਸਿੰਘ ਸਿੱਧਵਾਂ ਕੋਲ ਐਸੀ ਤਾਕਤਵਰ ਬੁਲੰਦ ਆਵਾਜ਼ ਸੀ ਕਿ ਲੋਕ ਕਹਿੰਦੇ ਸੀ ਜਦੋਂ ਰਣਜੀਤ ਦੋਹਰਾ ਲਾਉਂਦਾ, ਦੋਹਰਾ
ਆਵਾਜ਼।
ਔੜ ਮੰਗੇ ਕੁਮਿਹਾਰ ਨੀ, ਜੱਟ ਮੰਗੇ ਬਰਸਾਤ, ਪੁੰਨਿਆ ਮੰਗੇ ਚਕੋਰ ਨੀ, ਚਕੋਰ ਨੀ, ਚਕੋਰ ਨੀ, ਤੇ ਚੋਰ ਮੱਸਿਆ ਦੀ ਰਾਤ। ਕਹਿੰਦੇ ਜਦੋਂ ਰਣਜੀਤ ਸਿੱਧਵਾਂ ਵਾਲਾ ਦੋਹਰਾ ਲਾਉਂਦਾ, ਉਹਨਾਂ ਸਮੇਂ 'ਚ ਸਪੀਕਰ ਵੀ ਨਹੀਂ ਸੀ ਹੁੰਦੇ, ਬਿਨਾਂ ਸਪੀਕਰਾਂ ਤੋਂ ਗਾਉਂਦੇ ਸੀ, ਤਾਂ ਕਹਿੰਦੇ ਦਰਖਤਾਂ ਦੇ ਪੱਤੇ ਝੜ ਜਾਂਦੇ ਆ। ਔਰ ਉਹਨਾਂ ਦੋਨਾਂ ਦੀ ਦੋਸਤੀ ਇੰਨੀ ਆਪਸ ਵਿੱਚ ਸੀ ਕਿ ਉਹਨਾਂ ਨੇ ਬਿਨਾਂ ਲਿਖਤਾਂ ਤੋਂ ਆਪਸ ਵਿੱਚ ਆਪਣੇ ਆਪਣੇ ਗੁਣਾਂ ਦੇ ਖਜ਼ਾਨੇ ਦੀ ਆਪਸ ਵਿੱਚ ਵਟਾਂਦਰਾ ਕਰ ਲਿਆ, ਬਿਨਾਂ ਅਸ਼ਟਾਮਾਂ ਤੋਂ, ਬਿਨਾਂ ਪਰਨੋਟ ਤੋਂ।
ਬਿਨਾਂ ਅਸ਼ਟਾਮਾਂ ਤੋਂ,
ਬਾਪੂ ਪਾਰਸ ਨੇ ਕਿਹਾ ਕਿ ਰਣਜੀਤ, ਤੇਰਾ ਗਲਾ ਮੇਰਾ ਤੇ ਮੇਰੀ ਕਵੀਸ਼ਰੀ ਤੇਰੀ ਹੈ। ਔਰ ਬਾਪੂ ਪਾਰਸ ਨੇ ਫਿਰ ਇੱਕ ਥਾਂ ਲਿਖਿਆ, ਜਦੋਂ ਉਹਨਾਂ ਦੇ ਚਿੱਠੇ ਛਪਦੇ ਹੁੰਦੇ ਸੀ, ਜਿਹੜੇ ਰਿਕਾਰਡ ਕਰਾਉਂਦੇ ਹੁੰਦੇ ਸੀ ਨਾ, ਉਹਨਾਂ ਨੇ ਸਭ ਤੋਂ ਪਹਿਲਾਂ ਰਿਕਾਰਡ ਕਰਵਾਇਆ ਐਚ ਐਮ ਵੀ ਕੰਪਨੀ 'ਚ।
ਹੂੰ
ਉਹਦੇ ਵਿੱਚ ਉਹਨਾਂ ਦਾ ਉਹ ਰਿਕਾਰਡ ਸੀ, ਹੈ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ, ਉੱਤੇ ਬੈਠ ਬਨੇਰੇ ਦੇ ਗੁਟਕੂ ਕਹੇ ਕਬੂਤਰ ਚੀਨਾ, ਉੱਤੋਂ ਬਾਜ਼ ਝਪਟ ਮਾਰੀ ਪਾਸੋਂ ਪੋਟੇ ਪਿਆ ਗੁਲੇਲਾ, ਹੈ ਆਉਣ ਜਾਣ ਬਣਿਆ ਦੁਨੀਆ ਚੌਂਕ ਦਿਨਾਂ ਦਾ ਮੇਲਾ।
ਆਹਾ,
ਔਰ ਉਦੋਂ ਲਾਖ ਦੇ ਰਿਕਾਰਡ ਹੁੰਦੇ ਸੀ,
ਅੱਛਾ,
ਇੱਕ ਪਾਸੇ ਇੱਕ, ਦੂਜੇ ਪਾਸੇ ਦੂਜੀ ਕਵਿਤਾ ਹੁੰਦੀ ਸੀ, ਤੇ ਦੂਸਰੇ ਪਾਸੇ ਕਵਿਤਾ ਸੀ ਛੋਟੇ ਸਾਹਿਬਜ਼ਾਦਿਆਂ ਦੀ, ਜਿਹੜੀ ਕਿ ਉਦੋਂ ਵੀ ਬਹੁਤ ਘਰ ਘਰ ਵਿੱਚ ਮਕਬੂਲ ਹੋਈ ਤੇ ਅੱਜ ਵੀ ਉਹ ਬਹੁਤ ਲੋਕ ਮਾਣ ਨਾਲ ਸੁਣਦੇ ਆ।
ਹੂੰ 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 ਹੂੰ
ਉਹ ਸੀ ਜਦੋਂ ਸਾਹਿਬਜ਼ਾਦੇ ਸਰਹੰਦ ਵੱਲ ਨੂੰ ਤੁਰੇ ਜਾਂਦੇ ਆ ਤਾਂ ਸਰਹੰਦ ਦੇ ਖੂਹ ਤੇ ਪਾਣੀ ਭਰਦੀਆਂ ਕੁੜੀਆਂ ਸਾਹਿਬਜ਼ਾਦਿਆਂ ਬਾਰੇ ਗੱਲਾਂ ਕਰਦੀਆਂ, ਕਿਉਂ ਫੜੀ ਸਿਪਾਹੀਆਂ ਨੇ ਭੈਣੋ ਇਹ ਹੰਸਾਂ ਦੀ ਜੋੜੀ।
ਹੂੰ ਹੂੰ
ਔਰ ਇਹਨਾਂ ਰਿਕਾਰਡਾਂ ਨੇ ਫਿਰ ਉਹਨਾਂ ਦੀ ਗੁੱਡੀ ਇੰਨੀ ਕਵੀਸ਼ਰੀ ਵਿੱਚ ਦੁਨੀਆ ਭਰ ਵਿੱਚ ਉਹਨਾਂ ਨੂੰ ਮਕਬੂਲ ਕਰ ਦਿੱਤਾ। ਤੇ ਮੈਂ ਸਮਝਦਾ ਕਿ ਬਾਪੂ ਪਾਰਸ ਨੇ ਫਿਰ ਆਪਣੇ ਚਿੱਠੇ ਜਿਹੜੇ ਛਪਦੇ ਸੀ ਉਹਦੇ ਵਿੱਚ ਲਿਖਿਆ ਕਿ ਗਲੀ ਗਲੀ ਦੇ ਵਿੱਚ ਰਣਜੀਤ ਗੂੰਜੇ ਤੇ ਉਸ ਦੇ ਸ਼ਬਦਾਂ ਦੇ ਵਿੱਚ ਕਰਨੈਲ ਬੋਲੇ।
ਵਾਹ ਵਾਹ ਵਾਹ।
ਸੋ ਇਸ ਤਰ੍ਹਾਂ ਦਾ ਉਹਨਾਂ ਦਾ ਬੜ ਬਿਲਕੁਲ ਬਿਲਕੁਲ ਉਸ ਅਪਬ੍ਰਿੰਗਿੰਗ ਦਾ
ਤੁ- ਤੁਹਾਡੇ ਤੇ ਅਸਰ ਹੈਗਾ ਇਸ ਇਸ ਅਪਬ੍ਰਿੰਗਿੰਗ ਦਾ? ਤੁਸੀਂ ਮ- ਹੂੰ ਤੁਸੀਂ ਤੁਸੀਂ ਥੋੜਾ ਜਿਹਾ ਸਟੇਜ ਵੀ ਸ਼ੇਅਰ ਕੀਤਾ ਕਿ ਕਾਫੀ ਕੀਤਾ, ਕਿੰਨਾ ਕੀਤਾ?
ਨਹੀਂ, ਮੈਂ ਮੇਰੇ ਤੇ ਬਹੁਤ ਵੱਡਾ ਅਸਰ ਆ, ਤੇ ਕਿਉਂਕਿ ਮੈਂ ਬਾਪੂ ਪਾਰਸ ਉਹਨਾਂ ਦੀ ਸੰਗਤ ਵੀ ਬਹੁਤ ਕੀਤੀ ਆ, ਤੇ ਆਪਣੇ ਪਿਤਾ ਜੀ ਸਰਦਾਰ ਰਣਜੀਤ ਸਿੰਘ ਸਿੱਧਵਾਂ ਨਾਲ ਪੰਜਾਬੀਅਤ ਦੀ ਬਖਸ਼ਿਸ਼ ਨਾਲ ਜਾਂ ਕਹਿ ਲਓ ਕਵੀਸ਼ਰੀ ਤੇ ਢੱਡ ਸਰੰਗੀ ਦੀ ਕਿਰਪਾ ਨਾਲ ਪਾਪਾ ਜੀ ਸਰਦਾਰ ਰਣਜੀਤ ਸਿੰਘ ਸਿੱਧਵਾਂ ਦੀ ਫੋਟੋ ਕੇਂਦਰੀ ਸਿੱਖ ਅਜਾਇਬ ਘਰ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ 'ਚ ਲੱਗੀ ਹੋਈ ਹੈ।
ਹੂੰ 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 ਹੂੰ
ਤੇ ਮੈਂ ਤਕਰੀਬਨ ਸੋਲਾਂ ਸਤਾਰਾਂ ਸਾਲ ਲਗਾਤਾਰ ਆਪਣੇ ਕਾਲਜ ਜੀਵਨ ਤੋਂ ਬਾਅਦ ਪਾਪਾ ਜੀ ਦੇ, ਕਿਉਂਕਿ ਬਾਪੂ ਜੀ ਕਰਨੈਲ ਸਿੰਘ ਪਾਰਸ ਕੈਨੇਡਾ ਚਲੇ ਗਏ ਸੀਗੇ, ਇੱਥੇ ਪਾਪਾ ਜੀ ਰਣਜੀਤ ਸਿੰਘ ਸਿੱਧਵਾਂ ਨੂੰ ਇੱਕ ਅਰਥਕਾਰੀ ਦੀ ਲੋੜ ਸੀ।
ਹੂੰ ਹੂੰ ਅੱਛਾ।
ਤੇ ਮੈਂ ਫਿਰ ਕੁਦਰਤੀ ਉਹਨਾਂ ਦੇ ਜੱਥੇ ਵਿੱਚ ਜੁੜ ਗਿਆ। ਤੇ ਫਿਰ ਉਹਨਾਂ ਸਮਿਆਂ 'ਚ ਜਿਵੇਂ ਅੱਜ ਦੇ ਤੁਸੀਂ ਬੜੇ ਮਕਬੂਲ ਕਲਾਕਾਰਾਂ ਨੂੰ ਦੇਖਦੇ ਹੋ, ਇਸ ਤਰ੍ਹਾਂ ਦੀ ਢਾਡੀ ਤੇ ਕਵੀਸ਼ਰੀ ਰੰਗ ਵਿੱਚ ਸਾਡੇ ਸਿੱਧਵਾਂ ਕਾਲਜ ਵਾਲੇ ਜੱਥੇ ਦੀ ਤੂਤੀ ਬੋਲਦੀ ਸੀ।
ਅੱਛਾ।
ਔਰ ਉਸ ਕਵੀਸ਼ਰੀ ਤੇ ਢਾਡ ਸਰੰਗੀ ਨਾਲ ਮੈਂ ਪਾਪਾ ਜੀ ਸਰਦਾਰ ਰਣਜੀਤ ਸਿੰਘ ਸਿੱਧਵਾਂ ਨਾਲ ਪੂਰੇ ਭਾਰਤ ਵਰਸ਼ ਵਿੱਚ ਵੱਡੀਆਂ ਤੋਂ ਵੱਡੀਆਂ ਸਟੇਜਾਂ, ਪੰਜਾਬ ਦੇ ਵੱਡੇ ਤੋਂ ਵੱਡੇ ਧਾਰਮਿਕ ਮੇਲੇ ਅਤੇ ਦੁਨੀਆ ਭਰ ਦੇ ਵੱਖ-ਵੱਖ ਦੇਸ਼ਾਂ ਵਿੱਚ ਜਾ ਕੇ ਵੀ ਉਸ ਯਾਨੀ ਕਵੀਸ਼ਰੀ ਦੇ ਆਸਰੇ, ਢੱਡ ਸਰੰਗੀ ਦੇ ਆਸਰੇ Singapore, Malaysia, Thailand, Africa, England, Canada.
ਅੱਛਾ। ਇਹ ਕੈਨੇਡਾ ਜਾਣ ਤੋਂ ਪਹਿਲਾਂ ਦੀਆਂ ਗੱਲਾਂ ਨੇ, ਅਠਾਸੀ ਤੋਂ ਪਹਿਲਾਂ ਦੀਆਂ।
ਕੈਨੇਡਾ ਜਾਣ ਤੋਂ ਪਹਿਲਾਂ, ਬਿਲਕੁਲ ਅਠਾਸੀ ਤੋਂ ਪਹਿਲਾਂ। ਕੈਨੇਡਾ ਜਾਣ ਤੋਂ ਪਹਿਲਾਂ ਮੈਂ ਆਪਣੇ ਢਾਡੀ ਜੱਥੇ ਨਾਲ ਵਿਦੇਸ਼ੀ ਟੂਰ ਵੀ ਲਾਇਆ ਸੀ।